ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਹਿਮਾਚਲ ਤੋਂ ਬਹੁਤ ਵੱਡਾ ਜਿਹੜਾ ਵਿਵਾਦ ਫੈਲਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਦੇ ਵਿੱਚ ਜਿਹੜੇ ਸਿੱਖ ਨੌਜਵਾਨ ਆ, ਹੋਲੇ ਮਹੱਲੇ ਦੇ ਲਈ ਜਦੋਂ ਮਨੀਕਰਨ ਸਾਹਿਬ ਜਾਂਦੇ ਆ, ਮਨੀਕਰਨ ਸਾਹਿਬ ਜਿਹੜਾ ਹਿਮਾਚਲ ਦੇ ਵਿੱਚ ਰਸਤਾ ਆਉਂਦਾ, ਤਾਂ ਜਦੋਂ ਉੱਥੇ ਜਾਂਦੇ ਆ ਤਾਂ ਉੱਥੋਂ ਦੇ ਜਿਹੜੇ ਸਥਾਨਕ ਲੋਕ ਆ ਤੇ ਸਿੱਖ ਨੌਜਵਾਨਾਂ ਦੇ ਨਾਲ ਸ਼ਰੇਆਮ ਗੁੰਡਾਗਰਦੀ ਕਰਦੇ ਆ, ਧੱਕਾ ਕਰਦੇ ਆ, ਤੇ ਜਿਹੜੇ ਸਿੱਖ ਨੌਜਵਾਨ ਆ ਉਹਨਾਂ ਦੇ ਜਿਹੜੇ ਵਹੀਕਲ ਹੁੰਦੇ ਆ, ਮੋਟਰਸਾਈਕਲ ਤੇ ਗੱਡੀਆਂ ਹੁੰਦੀਆਂ ਨੇ, ਉਹਨਾਂ ਦੇ ਉੱਪਰ ਜਿਹੜੇ ਆ ਸੰਤ ਭਿੰਡਰਾ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜੀ ਆ ਤਸਵੀਰ ਲੱਗੀ ਹੁੰਦੀ ਆ, ਪੋਸਟਰ ਲੱਗੇ ਹੁੰਦੇ ਆ, ਤਾਂ ਜਿਹੜੇ ਉੱਥੋਂ ਦੇ ਸਥਾਨਕ ਲੋਕ ਹੁੰਦੇ ਆ ਉਹ ਉਹਨਾਂ ਦੇ ਪੋਸਟਰ ਜਿਹੜੇ ਹੁੰਦੇ ਆ ਤੇ ਝੰਡਿਆਂ ਨੂੰ ਉਤਾਰ ਕੇ ਸੁੱਟ ਦਿੰਦੇ ਆ, ਤੇ ਕੁਝ ਲੋਕ ਜਿਹੜੇ ਹੁੰਦੇ ਆ ਉਹ ਆਪਣੇ ਪੈਰ ਨਾਲ ਰੋਲ ਕੇ ਪਰਾਂ ਨੂੰ ਸੁੱਟ ਦਿੰਦੇ ਆ। ਤੇ ਜਿਹੜੇ ਇਹ ਮਾਮਲੇ ਆ ਦਿਨ ਬ ਦਿਨ ਵੱਧਦੇ ਜਾ ਰਹੇ ਸੀ, ਤਾਂ ਅੱਜ ਜਿਹੜੇ ਸਿੱਖ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਜੇਕਰ ਪੰਜਾਬ ਦੇ ਲੋਕ ਹਿਮਾਚਲ ਜਾਂਦੇ ਆ, ਸੰਤ ਭਿੰਡਰਾਂ ਵਾਲਿਆਂ ਦੇ ਜੇਕਰ ਫੋਟੋਆਂ ਜਾਂ ਝੰਡੇ ਲਾ ਕੇ ਜਾਂਦੇ ਆ, ਤਾਂ ਇਹਦੇ ਵਿੱਚ ਕੀ ਗਲਤ ਆ? ਕੋਈ ਨਾ ਕੋਈ ਜਿਹੜਾ ਹਿਮਾਚਲ ਅਤੇ ਪੰਜਾਬ ਦੇ ਵਿੱਚ ਏਕਤਾ ਨੂੰ ਜਿਹੜਾ ਉਹ ਭੰਗ ਕਰ ਰਿਹਾ ਹੈ। ਤਾਂ ਉਹਨਾਂ ਨੇ ਇਹ ਵੀ ਜਿਹੜੇ ਸਿੱਖ ਨੌਜਵਾਨ ਆ ਉਹਨਾਂ ਨੇ ਇਹ ਬਿਆਨ ਦਿੱਤੇ ਆ ਕਿ ਦਿਨ ਬ ਦਿਨ ਜਿਹੜੇ ਮਾਮਲੇ ਵੱਧਦੇ ਜਾ ਰਹੇ ਆ, ਕਿ ਦੂਸ ਜਦੋਂ ਇੱਕ ਵਾਰੀ ਹੋਰ ਦੂਜੀ ਖਬਰ ਆਈ ਸੀ ਕਿ ਇੱਕ ਸਿੱਖ ਨੌਜਵਾਨ ਉੱਥੇ ਜਾ ਰਿਹਾ ਸੀ ਹਿਮਾਚਲ ਦੇ ਵਿੱਚ, ਜਦੋਂ ਜਾ ਰਿਹਾ ਸੀ ਤਾਂ ਉੱਥੇ ਇੱਕ ਵਿਅਕਤੀ ਉਸ ਨੂੰ ਰੋਕਦਾ ਏ, ਤਾਂ ਉੱਥੇ ਵੀ ਹਿਮਾਚਲ ਦੀ ਪੁਲਿਸ ਸਾਈਡ 'ਤੇ ਖੜ੍ਹੀ ਹੁੰਦੀ ਹੈ, ਤਾਂ ਵਿਅਕਤੀ ਉਸ ਸਿੱਖ ਨੌਜਵਾਨ ਨੂੰ ਰੋਕ ਕੇ ਝੰਡਾ ਉਤਾਰ ਕੇ ਤੇ ਝੰਡੇ ਨੂੰ ਉਤਾਰ ਕੇ ਉਹਨੂੰ ਪੈਰਾਂ ਨਾਲ ਰੋਲ ਕੇ ਪਰਾਂ ਨੂੰ ਸੁੱਟ ਦਿੰਦਾ ਏ। ਤਾਂ ਉੱਥੇ ਦੀ ਜਿਹੜੀ ਹਿਮਾਚਲ ਪੁਲਿਸ ਹੈ ਇੱਕ ਸਾਈਡ ਹੋ ਕੇ ਸਾਰਾ ਤਮਾਸ਼ਾ ਜਿਹੜੀ ਦੇਖਦੀ ਜਾ ਰਹੀ ਸੀ। ਤਾਂ ਉਸ ਤੋਂ ਪਹਿਲਾਂ ਇੱਕ ਹੋਰ ਜਿਹੜਾ ਮਾਮਲਾ ਆਇਆ ਸੀ, ਤਾਂ ਉਹਦੇ ਉੱਪਰ ਜਿਹੜੀ ਹਿਮਾਚਲ ਦੀ ਪੁਲਿਸ ਆ ਉਸਨੇ ਇੱਦਾਂ ਕਿਹਾ ਸੀ ਕਿ ਅਸੀਂ ਦੋਨਾਂ ਧਿਰਾਂ ਤੋਂ ਬਿਆਨ ਲਵਾਂਗੇ ਤੇ ਜਿਨ੍ਹਾਂ ਦੀ ਵੀ ਗਲਤੀ ਹੋਈ ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ। ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਪੰਜਾਬ ਤੋਂ ਹਿਮਾਚਲ ਲੋਕ ਆਉਂਦੇ ਆ, ਅਸੀਂ ਉਹਨਾਂ ਦੇ ਉੱਪਰ ਹੀ ਨਹੀਂ ਕਾਰਵਾਈ ਕਰਾਂਗੇ, ਜੇਕਰ ਹਿਮਾਚਲ ਦੇ ਵੀ ਲੋਕ ਪੰਜਾਬ ਦੇ ਲੋਕਾਂ ਨਾਲ ਧੱਕਾ ਕਰਨਗੇ ਤਾਂ ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ। ਪਰ ਦੂਸਰੇ ਦਿਨ ਹੀ ਇੱਕ ਹੋਰ ਖਬਰ ਆਈ ਸੀ ਕਿ ਇੱਕ ਸਿੱਖ ਨੌਜਵਾਨ ਜਦੋਂ ਉਹ ਜਾ ਰਿਹਾ ਸੀ ਹਿਮਾਚਲ ਦੇ ਵਿੱਚ, ਤਾਂ ਉੱਥੋਂ ਦੇ ਲੋਕਾਂ ਨੇ, ਸਥਾਨਕ ਜਿਹੜੇ ਲੋਕ ਹੁੰਦੇ ਆਗੇ, ਤੇ ਉਹਨਾਂ ਨੇ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਹੁੰਦੇ ਆ, ਪੋਸਟਰ ਹੁੰਦੇ ਆ, ਉਹ ਉਤਾਰ ਕੇ ਆਪਣੇ ਪੈਰਾਂ ਨਾਲ ਰੋਲ ਕੇ ਪਰਾਂ ਸੁੱਟ ਦਿੰਦੇ ਆ, ਤੇ ਜਿਹਦੇ ਉੱਪਰ ਸਿੱਖ ਭਾਈਚਾਰਿਆਂ ਨੂੰ ਜਿਹੜਾ ਬਹੁਤ ਗੁੱਸਾ ਆਉਂਦਾ ਹੈ। ਤਾਂ ਇਹਦੇ ਮੱਦੇਨਜ਼ਰ ਰੱਖਦਿਆਂ ਜਿਹੜਾ ਹਿਮਾਚਲ ਅਤੇ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਅਤੇ ਜਿਹੜਾ ਵਿਵਾਦ ਆ ਉਹ ਭਖਦਾ ਜਾ ਰਿਹਾ ਹੈ, ਉਹ ਥੰਮਣ ਦਾ ਜਿਹੜਾ ਨਾਮ ਨਹੀਂ ਲੈ ਰਿਹਾ। ਤੇ ਇਹਦੇ ਉੱਪਰ ਸਿੱਖ ਜਥੇਬੰਦੀਆਂ ਨੇ ਗੁੱਸੇ ਦੇ ਵਿੱਚ ਆ ਕੇ ਰੋਸ ਪ੍ਰਗਟ ਕਰਨ ਦਾ ਜਿਹੜਾ ਐਲਾਨਿਆ ਸੀ, ਅੱਜ ਹਿਮਾਚਲ ਅਤੇ ਪੰਜਾਬ ਦਾ ਜਿਹੜਾ ਬਾਰਡਰ ਆ, ਉੱਥੇ ਸਿੱਖ ਬੰਦੀਆਂ ਨੇ, ਸਿੱਖ ਜਿਹੜੇ ਜਥੇਬੰਦੀਆਂ ਹੁੰਦੀਆਂ ਨੇ, ਉਹਨਾਂ ਨੇ ਅੱਜ ਉੱਥੇ ਧਰਨਾ ਲਾਉਣਾ ਸੀ। ਤਾਂ ਅੱਜ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਿੱਖ ਜਥੇਬੰਦੀਆਂ ਦੇ ਕਿੰਨਾ ਇਕੱਠ ਆ ਤੇ ਨਾਲ ਹੀ ਉੱਥੇ ਜਿਹੜੀ ਪੁਲਿਸ ਦੀ ਬਹੁਤ ਵੱਡੀ ਜਿਹੜੀ ਟੀਮ ਖੜੀ ਹੋਈ ਆ, ਪੁਲਿਸ ਵੀ ਉੱਥੇ ਤਾਇਨਾਤ ਆ। ਉਹਨਾਂ ਦੁਆਰਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਿੱਖ ਜਥੇਬੰਦੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਕਿ ਅਸੀਂ ਕੋਈ ਵੀ ਗਲਤ ਕੰਮ ਨਹੀਂ ਕਰਾਂਗੇ, ਅਸੀਂ ਜੋ ਵੀ ਧਰਨਾ ਪ੍ਰਦਰਸ਼ਨ ਕਰਾਂਗੇ ਅਸੀਂ ਪੂਰੇ ਸ਼ਾਂਤਮਈ ਨਾਲ ਕਰਾਂਗੇ। ਜੇਕਰ ਸਾਡੇ 'ਚ ਕੋਈ ਵੀ ਗਲਤੀ ਕਰਦਾ ਹੋਇਆ ਤਾਂ ਤੁਹਾਡੇ ਤੋਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਕਰ ਸਕਦਾ ਹੈ। ਤਾਂ ਜਥੇਬੰਦੀਆਂ ਨੇ ਇਹ ਕਿਹਾ ਕਿ ਸਾਨੂੰ ਹਿਮਾਚਲ ਅਤੇ ਪੰਜਾਬ ਦਾ ਜਿਹੜਾ ਬਾਰਡਰ ਆ ਉੱਥੇ ਜਾ ਕੇ ਧਰਨਾ ਲਗਾਉਣ ਦੀ ਜਿਹੜੀ ਆ ਪਰਮਿਸ਼ਨ ਦਿੱਤੀ ਜਾਵੇ, ਪਰ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਉਹਨਾਂ ਨੂੰ ਉੱਥੇ ਨਹੀਂ ਜਾਣ ਦੇ ਰਹੀ, ਉਹ ਗੈਰ ਕਾਨੂੰਨੀ ਤੌਰ ਤੇ ਉਹਨਾਂ ਨੂੰ ਰੋਕ ਰਹੀ ਆ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਿੱਖ ਜਥੇਬੰਦੀਆਂ ਦਾ ਕਿੰਨਾ ਇਕੱਠ ਹੋਇਆ ਪਿਆ ਹੈ ਤੇ ਦੂਜੇ ਪਾਸੇ ਜਿਹੜੀ ਪੁਲਿਸ ਵੀ ਉੱਥੇ ਤਾਇਨਾਤ ਆ। ਸਿੱਖ ਜਥੇਬੰਦੀਆਂ ਨੂੰ ਜਿਹੜੀ ਹੈਗੀ ਹੁਸ਼ਿਆਰਪੁਰ ਦੇ ਚਿੰਤਪੁਰਨੀ ਜਿਹੜਾ ਰੋਡ ਆ ਉੱਥੇ ਉਹਨਾਂ ਨੇ ਜਾ ਕੇ ਪ੍ਰਦਰਸ਼ਨ ਕਰਨਾ ਹੈ ਸਿੱਖ ਜਥੇਬੰਦੀਆਂ ਨੇ, ਪਰ ਜਿਹੜੀ ਪੁਲਿਸ ਪ੍ਰਸ਼ਾਸਨ ਆ ਉੱਥੇ ਜਾਣ ਤੋਂ ਉਹਨਾਂ ਨੂੰ ਰੋਕ ਰਹੀ ਆ। ਪਰ ਜਿਹੜੇ ਸਿੱਖ ਜਥੇਬੰਦੀਆਂ ਨੇ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਇਸ ਗੱਲ ਦਾ ਗੁੱਸਾ ਹੈ ਕਿ ਜਦੋਂ ਪੰਜਾਬ ਦੇ ਸਿੱਖ ਨੌਜਵਾਨ ਹਿਮਾਚਲ ਜਾਂਦੇ ਆ ਤਾਂ ਉੱਥੋਂ ਦੇ ਸਥਾਨਕ ਲੋਕ ਆ ਪੰਜਾਬ ਦੇ ਲੋਕਾਂ ਨਾਲ ਕੁੱਟਮਾਰ ਕਰਦੇ ਆ, ਗੁੰਡਾਗਰਦੀ ਕਰਦੇ ਆ। ਜਿਹੜੇ ਸਾਡੇ ਸੰਤ ਭਿੰਡਰਾਂ ਵਾਲੇ ਆ ਉਹਨਾਂ ਦੇ ਜਿਹੜੇ ਪੋਸਟਰ ਆ ਤੇ ਝੰਡੇ ਵੀ ਆ ਉਹਨਾਂ ਨੂੰ ਉਤਾਰ ਕੇ ਕਿੰਨਾ ਬਦ ਉਹਦੇ ਨਾਲ ਬਦਸਲੂਕੀ ਕਰਦੇ ਆ ਤੇ ਉਹਨਾਂ ਨੂੰ ਪੈਰਾਂ ਵਿੱਚ ਰੋਲ ਕੇ ਪਰਾਂ ਸੁੱਟ ਦਿੰਦੇ ਆ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਕੱਲ੍ਹ ਜਿਹੜੇ ਸਿੱਖ ਜਥੇਬੰਦੀਆਂ ਨੇ ਉਹਨਾਂ ਨੇ ਇੱਦਾਂ ਕਿਹਾ ਸੀ ਕਿ ਅਸੀਂ ਉੱਨੀ ਮਾਰਚ ਨੂੰ ਹਿਮਾਚਲ ਅਤੇ ਪੰਜਾਬ ਦਾ ਜਿਹੜਾ ਬਾਰਡਰ ਆ ਉੱਥੇ ਅਸੀਂ ਜਿਹੜਾ ਰੋਸ ਪ੍ਰਗਟ ਕਰਾਂਗੇ। ਉੱਥੋਂ ਦੀ ਜਿਹੜੀ ਸਰਕਾਰ ਆ ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਆ ਸੰਤ ਭਿੰਡਰਾਂ ਵਾਲੇ ਦੇ ਜੇਕਰ ਕੋਈ ਪੋਸਟਰ ਲਗਾ ਕੇ ਜਾਂ ਝੰਡਾ ਲਗਾ ਕੇ ਆਉਂਦਾ ਹੈ ਤਾਂ ਉਹਨਾਂ ਨੂੰ ਉੱਥੋਂ ਦੇ ਜਿਹੜੇ ਸਥਾਨਕ ਲੋਕ ਆ ਪੰਜਾਬ ਦੇ ਲੋਕਾਂ ਦੇ ਨਾਲ ਗੁੰਡਾਗਰਦੀ ਨਹੀਂ ਕਰਨੀ ਚਾਹੀਦੀ। ਇੱਥੇ ਇਹ ਵੀ ਸਵਾਲ ਉੱਠਦਾ ਹੈ ਕਿ ਹਿਮਾਚਲ ਦੇ ਲੋਕ ਪੰਜਾਬ ਦੇ ਵਿੱਚ ਆ ਕੇ ਜਿਹੜਾ ਰੁਜ਼ਗਾਰ ਕਰਦੇ ਆ, ਜਿਹੜੇ ਆਪਣੇ ਕੰਮ ਕਰਦੇ ਆ, ਤੇ ਜਦੋਂ ਪੰਜਾਬ ਦੇ ਲੋਕ ਹਿਮਾਚਲ ਜਾਂਦੇ ਆ ਤਾਂ ਉਹਨਾਂ ਦੀ ਜਿਹੜੀ ਇਨਕਮ ਵੱਧਦੀ ਆ। ਉਹਨਾਂ ਨੂੰ ਇਹ ਗੱਲਾਂ ਵੀ ਸੋਚਣੀਆਂ ਚਾਹੀਦੀਆਂ ਨੇ, ਜੇਕਰ ਪੰਜਾਬ ਦੇ ਲੋਕ ਉੱਥੋਂ ਜਾਣਾ ਹਟ ਗਏ ਤਾਂ ਉਹਨਾਂ ਦੀ ਜਿਹੜੀ ਇਨਕਮ ਵਧਣੀ ਹੁੰਦੀ ਆ ਉਹ ਘਟਣੀ ਸ਼ੁਰੂ ਹੋ ਜਾਵੇਗੀ। ਤਾਂ ਦੂਜੇ ਪਾਸੇ ਇਹ ਵੀ ਸਵਾਲ ਉੱਠ ਰਿਹਾ ਹੈ ਕਿ ਜਿਹੜੇ ਪੰਜਾਬ ਪੰਜਾਬ ਅਤੇ ਹਿਮਾਚਲ ਦੇ ਵਿੱਚ ਜਿਹੜਾ ਇਹ ਰੌਲਾ ਪੈ ਰਿਹਾ ਹੈ, ਏਕਤਾ ਦਾ ਰੌਲਾ ਜਿਹੜਾ ਵੱਡਾ ਪੈ ਰਿਹਾ ਹੈ, ਕਿਉਂ ਪੈ ਰਿਹਾ ਹੈ, ਇਹਦੇ ਇਹਦੇ ਵਿੱਚ ਕਿਸ ਦਾ ਹੱਥ ਹੋ ਸਕਦਾ ਹੈ? ਅਤੇ ਤੀਜਾ ਸਵਾਲ ਇਹ ਉੱਠਦਾ ਹੈ ਕਿ ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਨੇ ਇਹ ਕਿਹਾ, ਜਿਹੜੇ ਪੰਜਾਬ ਦੇ ਲੋਕਾਂ ਨੇ ਜਦੋਂ ਇਹ ਕਿਹਾ ਕਿ ਅਸੀਂ ਹਿਮਾਚਲ ਦੀ ਸਰਕਾਰ ਨੂੰ ਜਾ ਕੇ ਕਹਿਣਾ ਚਾਹੁੰਦੇ ਹਾਂ, ਜੇਕਰ ਪੰਜਾਬ ਦਾ ਕੋਈ ਵੀ ਨੌਜਵਾਨ ਇੱਥੇ ਸੰਤ ਭਿੰਡਰਾਂ ਵਾਲਿਆਂ ਦਾ ਪੋਸਟਰ ਜਾਂ ਝੰਡਾ ਲੈ ਕੇ ਆਉਂਦਾ ਹੈ ਤਾਂ ਉਹਨਾਂ ਨਾਲ ਗਲਤ ਜਿਹੜਾ ਵਿਵਹਾਰ ਨਾ ਕਰੋ। ਤੇ ਸਗੋਂ ਦੀ ਜਿਹੜੀ ਹਿਮਾਚਲ ਦੀ ਸਰਕਾਰ ਆ ਉਹਨਾਂ ਨੇ ਇੱਦਾਂ ਕਿਹਾ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਇੱਥੇ ਜਿਹੜੇ ਆ ਸੰਤ ਭਿੰਡਰਾਂ ਵਾਲੇ ਦੇ ਝੰਡੇ ਜਾਂ ਪੋਸਟਰ ਜਿਹੜੇ ਇੱਥੇ ਲੈ ਕੇ ਨਾ ਆਉਣ। ਤੇ ਇਹਦੇ ਉੱਤੇ ਹੀ ਅੱਜ ਇੱਕ ਹੋਰ ਖਬਰ ਆਈ ਸੀ ਕਿ ਹਿਮਾਚਲ ਦਾ ਇੱਕ ਬੱਸ ਜਿਹੜੀ ਆ ਰਹੀ ਸੀ ਖਰੜ ਵੱਲ, ਤਾਂ ਦੋ ਜਿਹੜੇ ਅਣਪਛਾਤੇ ਨੌਜਵਾਨ ਆਉਂਦੇ ਆ ਤਾਂ ਹਿਮਾਚਲ ਦੀ ਬੱਸ ਦੇ ਉੱਪਰ ਜਿਹੜਾ ਹਮਲਾ ਕਰ ਦਿੰਦੇ ਆ। ਤਾਂ ਜਿਹੜਾ ਬੱਸ ਕੰਡਕਟਰ ਆ ਉਹਦੇ ਇਹ ਬਿਆਨ ਆਏ ਸੀ ਕਿ ਇੱਕ ਗੱਡੀ ਆਉਂਦੀ ਆ, ਆਲਟੋ ਗੱਡੀ ਆਉਂਦੀ ਆ, ਬੱਸ ਦੇ ਮੂਹਰੇ ਰੋਕਦੀ ਆ, ਤਾਂ ਦੋ ਨੌਜਵਾਨ ਜਦੋਂ ਬੱਸ ਰੋਕਣ ਦੀ ਕੋਸ਼ਿਸ਼ ਕਰਦੇ ਆ ਤਾਂ ਅਸੀਂ ਬੱਸ ਰੋਕਦੇ ਆ। ਅਸੀਂ ਸੋਚ ਸੋਚਿਆ ਕਿ ਕੋਈ ਇੱਥੇ ਸਵਾਰੀ ਹੈ ਜਿਹਨੇ ਚੜ੍ਹਨਾ ਹੋਵੇਗਾ, ਪਰ ਦੋ ਅਣਪਛਾਤੇ ਨੌਜਵਾਨ ਆਉਂਦੇ ਆ ਤੇ ਜਦੋਂ ਅਸੀਂ ਬੱਸ ਰੋਕਦੇ, ਉਹਨਾਂ ਨੇ ਨਾਲ ਦੀ ਨਾਲ ਡੰਡੇ ਕੱਢ ਕੇ ਪਹਿਲਾਂ ਬੱਸ ਦਾ ਪਹਿਲਾ ਸੀਸਾ ਭੰਨਿਆ, ਫਿਰ ਜਿਹੜੀ ਆਸੇ-ਪਾਸੇ ਵਾਲੀਆਂ ਬਾਰੀਆਂ ਹੁੰਦੀਆਂ ਏ ਅਚਾਨਕ ਉਹ ਭੰਨਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਕੰਡਕਟਰ ਨੇ ਕਿਹਾ ਵੀ ਅਸੀਂ ਡਰ ਗਏ ਸੀ, ਸਵਾਰੀਆਂ ਵੀ ਡਰ ਗਈਆਂ ਸੀ, ਇੱਕਦਮ ਸਾਡੇ ਨਾਲ ਕੀ ਹੋਣ ਲੱਗ ਗਿਆ। ਤੇ ਕੰਡਕਟਰ ਨੇ ਸਵਾਰੀਆਂ ਨੂੰ ਇਹ ਕਿਹਾ ਸੀ ਕਿ ਤੁਸੀਂ ਡਰੋ ਨਾ, ਬੱਸ ਦੀਆਂ ਜਿਹੜੀਆਂ ਸੀਟਾਂ ਹੁੰਦੀਆਂ ਉਹਦੇ ਥੱਲੇ ਲੁਕ ਜਾਓ, ਬਾਕੀ ਜੋ ਹੁੰਦਾ ਉਹ ਬਾਅਦ 'ਚ ਦੇਖਿਆ ਜਾਵੇਗਾ। ਤਾਂ ਜਿਹੜਾ ਬੱਸ ਦਾ ਕੰਡਕਟਰ ਆ ਉਹਨੇ ਇਹ ਬਿਆਨ ਦਿੱਤੇ ਸੀ ਕਿ ਇਹਦੇ ਵਿੱਚ ਸਾਡਾ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਸਿੱਖ ਨੌਜਵਾਨ ਹਿਮਾਚਲ 'ਚ ਜਾਂਦੇ ਆ ਉਹਨਾਂ ਦੇ ਨਾਲ ਗਲਤ ਵਿਵਹਾਰ ਹੋਇਆ ਏ, ਜਿਹੜੇ ਉਹਨਾਂ ਦੇ ਝੰਡੇ ਹੁੰਦੇ ਆ ਉਤਾਰ ਕੇ ਦੁਰਵਿਵਹਾਰ ਕੀਤਾ ਏ ਤੇ ਪੈਰਾਂ ਰੋਲ ਕੇ ਪਰਾਂ ਸੁੱਟਿਆ ਏ। ਉਹਦੇ ਉੱਪਰ ਉਹਨੇ ਇਹ ਕਿਹਾ ਕਿ ਉਹਨਾਂ ਨੇ ਇਹ ਗਲਤ ਕੀਤਾ ਏ। ਤਾਂ ਪੰਜਾਬ ਦੇ ਲੋਕਾਂ ਨੂੰ ਉਸਨੇ ਇਹ ਕਿਹਾ, ਜੇਕਰ ਤੁਸੀਂ ਹਿਮਾਚਲ ਵਿੱਚ ਆਉਂਦੇ ਹੋ ਤਾਂ ਤੁਸੀਂ ਜਿਹੜਾ ਸ਼ਾਂਤਮਈ ਦੇ ਨਾਲ ਤੁਸੀਂ ਆਇਆ ਜਾਇਆ ਕਰੋ, ਕੋਈ ਵੀ ਹੁੱਲੜਬਾਜ਼ੀ ਨਾ ਕਰਿਆ ਕਰੋ। ਉਹਨੇ ਇਕੱਲੇ ਪੰਜਾਬ ਦੇ ਨੌਜਵਾਨਾਂ ਨੂੰ ਨਹੀਂ ਕਿਹਾ, ਉਹਨੇ ਜਿਹੜੇ ਹਿਮਾਚਲ ਦੇ ਵੀ ਵਸਨੀਕ ਆ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਹਿਮਾਚਲ ਦੇ ਲੋਕ ਆ ਪੰਜਾਬ ਜਾਂ ਹਰਿਆਣਾ 'ਚ ਜਾਂਦੇ ਆ ਉਹ ਵੀ ਸ਼ਾਂਤਮਈ ਨਾਲ ਜਾਇਆ ਕਰਨ, ਕੋਈ ਵੀ ਹੁੱਲੜਬਾਜ਼ੀ ਨਾ ਕਰਿਆ ਕਰਨ। ਤਾਂ ਇਹਦੇ ਉੱਪਰ ਅੱਜ ਜਿਹੜਾ ਹਿਮਾਚਲ ਦੇ ਵਿੱਚ ਹੌਲੀ ਹੌਲੀ ਜਿਹੜਾ ਸਿੱਖ ਵਿਵਾਦ ਘਟਣ ਦੀ ਥਾਂ ਤੇ ਵੱਧ ਰਿਹਾ ਹੈ, ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪੰਜਾਬ ਦੇ ਸਿੱਖ ਜਥੇਬੰਦੀਆਂ ਨੇ ਹਿਮਾਚਲ ਅਤੇ ਪੰਜਾਬ ਦਾ ਜਿਹੜਾ ਬਾਰਡਰ ਆ ਉੱਥੇ ਧਰਨਾ ਲਾਉਣਾ ਸ਼ੁਰੂ ਕਰਨਾ ਸੀ। ਤਾਂ ਅੱਜ ਉੱਥੇ ਬਹੁਤ ਜ਼ਿਆਦਾ ਜਿਹੜੀ ਪੁਲਿਸ ਵੀ ਤਾਇਨਾਤ ਦੱਸੀ ਜਾ ਰਹੀ ਹੈ। ਤਾਂ ਉੱਥੋਂ ਦੇ ਜਿਹੜੇ ਸਿੱਖ ਜਥੇਬੰਦੀਆਂ ਨੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੀ ਹੁਸ਼ਿਆਰਪੁਰ ਜਿਹੜਾ ਚਿੰਤਪੁਰਨੀ ਰੋਡ ਆਗਾ, ਅਸੀਂ ਉੱਥੇ ਜਾ ਕੇ ਧਰਨਾ ਲਗਾਉਣਾ ਹੈ, ਅਸੀਂ ਕੋਈ ਵੀ ਗਲਤ ਕੰਮ ਨਹੀਂ ਕਰਦੇ, ਅਸੀਂ ਸ਼ਾਂਤਮਈ ਦੇ ਨਾਲ ਧਰਨਾ ਲਗਾਵਾਂਗੇ। ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਇਹ ਵੀ ਕਿਹਾ, ਹੱਥ ਜੋੜ ਕੇ ਇਹ ਵੀ ਬੇਨਤੀ ਕੀਤੀ ਕਿ ਤੁਸੀਂ ਸਾਡੇ ਨਾਲ ਚੱਲੋ, ਜੇਕਰ ਸਾਡੇ ਵਿੱਚ ਕੋਈ ਵੀ ਗਲਤ ਕੰਮ ਕਰਦਾ ਤੁਹਾਨੂੰ ਦਿਖਿਆ ਤਾਂ ਤੁਸੀਂ ਉਸ ਦੇ ਨਾਲ ਕਾਨੂੰਨੀ ਕਾਰਵਾਈ ਕਰ ਸਕਦੇ ਹੋ। ਤਾਂ ਅੱਜ ਜਿਹੜੀ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਹਿਮਾਚਲ ਦੇ ਹਿਮਾਚਲ ਅਤੇ ਪੰਜਾਬ ਦੇ ਵਿੱਚ ਜਿਹੜਾ ਬਹੁਤ ਵੱਡਾ ਮਾਹੌਲ ਭਖਿਆ ਹੋਇਆ ਹੈ, ਤਾਂ ਉਹਦੇ ਉੱਪਰ ਸਿੱਖ ਜਥੇਬੰਦੀਆਂ ਦੇ ਵੀ ਬਿਆਨ ਆਏ ਤੇ ਦੂਜੇ ਪਾਸੇ ਹਿਮਾਚਲ ਦੇ ਜਿਹੜੇ ਲੋਕ ਆ ਉਹਨਾਂ ਦੇ ਵੀ ਬਿਆਨ ਆਏ ਆ। ਅੱਗੇ ਤੋਂ ਤੁਹਾਨੂੰ ਇਹਦੇ ਬਾਰੇ ਜੇ ਕੋਈ ਵੀ ਅਪਡੇਟ ਆਉਂਦੀ ਆ, ਕੋਈ ਵੀ ਜਾਣਕਾਰੀ ਨਿਕਲ ਕੇ ਆਉਂਦੀ ਆ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਹਿਮਾਚਲ ਅਤੇ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਵਿਵਾਦ ਫੈਲਿਆ ਹੋਇਆ ਸਿੱਖ ਨੂੰ ਸਿੱਖ ਦੇ ਪ੍ਰਤੀ, ਤੁਹਾਨੂੰ ਕੀ ਲੱਗਦਾ ਇਹ ਸਹੀ ਹੈ ਜਾਂ ਗਲਤ ਆ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।